ਬੱਚਿਆਂ ਨੂੰ ਰੱਬ ਦਾ ਰੂਪ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਉਹਨਾਂ ਦੇ ਮਨ ਬਿਲਕੁਲ ਕੋਮਲ ਤੇ ਸਾਫ਼ ਹੁੰਦੇ ਆ। ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਿਹੜਾ ਬੰਦਾ ਸਾਡੇ ਨਾਲ ਚੰਗਾ ਕਰ ਰਿਹਾ ਹੈ, ਕਿਹੜਾ ਮਾੜਾ ਕਰ ਰਿਹਾ। ਸੋ 11 ਮਹੀਨੇ ਦੇ ਬੱਚੇ ਨੂੰ ਇੱਕ ਬੰਦੇ ਦੇ ਵੱਲੋਂ ਅਗਵਾ ਕਰ ਲਿਆ ਜਾਂਦਾ ਹੈ ਤੇ ਜਦੋਂ ਪੁਲਿਸ ਹੁਣ ਉਹਨੂੰ 1 ਸਾਲ ਬਾਅਦ ਉਸ ਅਗਵਾਕਾਰ ਕੋਲੋਂ ਛੁਡਾਉਂਦੀ ਹੈ, ਉਸ ਬੱਚੇ ਦੇ ਅਸਲੀ ਮਾਂ-ਪਿਓ ਨੂੰ ਦਿੰਦੀ ਹੈ ਤੇ ਬੱਚਾ ਰੋਣ ਲੱਗ ਪੈਂਦਾ ਹੈ। ਬੱਚਾ ਕਹਿੰਦਾ ਹੈ ਕਿ ਮੈਂ ਜਿਹੜੇ ਬੰਦੇ ਨੇ ਉਹ ਬੱਚੇ ਨੂੰ ਅਗਵਾ ਕੀਤਾ ਹੁੰਦਾ ਹੈ, ਬੱਚਾ ਉਸੇ ਕੋਲ ਜਾਣ ਦੀ ਜਿੱਦ ਕਰਦਾ ਹੈ, ਕਿਉਂਕਿ ਇੰਨਾ ਸਮਾਂ ਬੱਚਾ ਉਸਦੇ ਨਾਲ ਰਿਹਾ ਹੁੰਦਾ ਹੈ, ਇੱਕ ਲਗਾਵ ਜਿਹੜਾ ਹੈਗਾ ਉਹ ਜਿਹੜਾ ਜੁੜ ਜਾਂਦਾ ਹੈ। ਔਰ ਇਹ ਦੇਖ ਕੇ ਜਿਹੜਾ ਉਹ ਕਿਡਨੈਪਰ ਹੁੰਦਾ ਹੈ, ਅਗਵਾਕਾਰ ਹੁੰਦਾ ਹੈ, ਉਹ ਵੀ ਰੋਣ ਲੱਗ ਪੈਂਦਾ ਹੈ ਤੇ ਥਾਣੇ ਦੇ ਵਿੱਚ ਜਿੰਨੇ ਵੀ ਪੁਲਿਸ ਵਾਲੇ ਹੁੰਦੇ ਆ ਉਹਨਾਂ ਦੀਆਂ ਵੀ ਅੱਖਾਂ 'ਚੋਂ ਹੰਝੂ ਜਿਹੜੇ ਆ ਉਹ ਆ ਜਾਂਦੇ ਆ। ਬਿਲਕੁਲ ਵੱਖਰੀ ਜੀ ਤਸਵੀਰ ਜਿਹੜੀ ਹੈ ਸਾਹਮਣੇ ਆਈ ਹੈ। ਦੂਜਾ ਪੱਖ ਇਸ ਖਬਰ ਦਾ ਅਸੀਂ ਤੁਹਾਨੂੰ ਇਹ ਵੀ ਦੱਸਣ ਜਾ ਰਹੇ ਹਾਂ ਕਿ ਜੇ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਉਹ ਕੀ ਕੁਛ ਨਹੀਂ ਕਰ ਸਕਦੀ। ਦਰਅਸਲ ਜਿਹੜਾ ਇਹ ਬੰਦਾ ਕਿਡਨੈਪਰ ਹੈ, ਅਗਵਾਕਾਰ ਹੈ ਤੇ ਸਾਧੂ ਦਾ ਰੂਪ ਧਾਰਨ ਕਰਕੇ ਕਿਤੇ ਰਹਿ ਰਿਹਾ ਸੀ ਤੇ ਪੁਲਿਸ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤੇ ਪੁਲਿਸ ਨੇ ਖੁਦ ਜਿਹੜਾ ਉਹ ਸਾਧੂ ਦਾ ਰੂਪ ਧਾਰਨ ਕਰ ਲਿਆ, ਦਾੜ੍ਹੀ ਆਪਣੀ ਵਧਾ ਲਈ, ਧੋਤੀ ਪਾ ਲਈ, ਤਾਂ ਬਿਲਕੁਲ ਇੱਕ ਜਿਵੇਂ ਸਾਧੂ ਹੁੰਦੇ ਆ ਇਸ ਤਰੀਕੇ ਦਾ ਭੇਸ਼ ਬਣਾ ਕੇ ਪੁਲਿਸ ਅੱਗੇ ਵਰਿੰਦਾਵਨ ਦੇ ਵਿੱਚ ਪਹੁੰਚ ਗਈ ਹੈ। ਔਰ ਇਹ ਵੀ ਪੁਲਿਸ ਦੀ ਇੱਕ ਸ਼ਾਬਾਸ਼ੀ ਹੈ। ਇਸੇ ਕਰਕੇ ਅਸੀਂ ਕਿਹਾ ਕਿ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਫਿਰ ਕੀ ਕੁਛ ਨਹੀਂ ਕੀਤਾ ਜਾ ਸਕਦਾ। ਹੁਣ ਤੁਹਾਨੂੰ ਦੱਸਦੇ ਹਾਂ ਪੂਰਾ ਮਾਮਲਾ ਕੀ ਸੀ। ਪੁਲਿਸ ਨੇ 14 ਮਹੀਨੇ ਪਹਿਲਾਂ ਜੈਪੁਰ ਤੋਂ ਅਗਵਾ ਹੋਏ 11 ਮਹੀਨੇ ਦੇ ਬੱਚੇ ਕੂਕੂ ਉਰਫ ਕਾਣਾ ਨੂੰ ਲੱਭ ਲਿਆ ਏ। ਬੱਚਾ ਹੁਣ 2 ਸਾਲ ਦਾ ਹੋ ਚੁੱਕਿਆ ਏ। ਬੁੱਧਵਾਰ ਨੂੰ ਜਦੋਂ ਪੁਲਿਸ ਨੇ ਬੱਚੇ ਨੂੰ ਅਗਵਾ ਕਰਨ ਵਾਲੇ ਤੋਂ ਕਾਬੂ ਕੀਤਾ ਤਾਂ ਮਾਸੂਮ ਬੱਚਾ ਉਸ ਅਗਵਾ ਕਰਨ ਵਾਲੇ ਤੋਂ ਜਾਂ ਕਹਿ ਲਈਏ ਕਿਡਨੈਪਰ ਤੋਂ ਅੱਡ ਹੋ ਕੇ ਰੋਣ ਲੱਗ ਪਿਆ ਤੇ ਜਿੱਦ ਕਰਨ ਲੱਗ ਗਿਆ ਕਿ ਮੈਂ ਇਸੇ ਬੰਦੇ ਕੋਲ ਵਾਪਸ ਜਾਣਾ ਹੈ। ਤੇ ਜਦੋਂ ਇਹ ਸਾਰਾ ਕੁਝ ਉਸਨੇ ਦੇਖਿਆ ਤੇ ਜਿਹੜਾ ਕਿਡਨੈਪਰ ਸੀਗਾ ਉਹਦੀਆਂ ਵੀ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਤੇ ਆਸੇ-ਪਾਸੇ ਜਿੰਨੇ ਪੁਲਿਸ ਵਾਲੇ ਸੀਗੇ ਉਹ ਵੀ ਸਾਰੇ ਰੋਣ ਲੱਗ ਪਏ, ਕਿਉਂਕਿ ਬੱਚਾ ਤਾਂ ਬੱਚਾ ਹੁੰਦਾ ਹੈ, ਰੱਬ ਦਾ ਰੂਪ ਹੁੰਦਾ ਹੈ, ਉਹਨੂੰ ਨਹੀਂ ਪਤਾ ਹੁੰਦਾ ਕਿ ਕਿਹੜੇ ਬੰਦੇ ਨੇ ਮੇਰੇ ਨਾਲ ਚੰਗਾ ਕੀਤਾ ਹੈ ਜਾਂ ਮਾੜਾ ਕੀਤਾ ਹੈ। ਇੱਥੇ ਦੱਸ ਦਈਏ ਕਿ ਜੈਪੁਰ ਪੁਲਿਸ ਨੇ ਜੈਪੁਰ ਤੋਂ ਅਗਵਾ ਹੋਏ 11 ਮਹੀਨੇ ਦੇ ਬੱਚੇ ਦਾ ਪਤਾ ਲਗਾਉਣ ਅਤੇ ਅਗਵਾਕਾਰ ਨੂੰ ਫੜਨ ਦੇ ਲਈ ਸਾਧੂ ਦਾ ਰੂਪ ਫਿਰ ਧਾਰ ਲਿਆ। ਪੁਲਿਸ ਵਾਲਿਆਂ ਨੇ ਦਾੜ੍ਹੀ ਵਧਾਈ, ਭਗਵੀਂ ਧੋਤੀ ਜਿਹੜੀ ਹੈ ਉਹ ਵੀ ਪਾਈ ਤੇ ਇੱਕ ਸੰਨਿਆਸੀ ਦਾ ਰੂਪ ਧਾਰ ਕੇ ਉਹ ਸਾਰੇ ਜਿਹੜੇ ਕੱਪੜੇ ਹੁੰਦੇ ਆ ਉਹ ਪਾ ਕੇ ਕਈ ਦਿਨਾਂ ਤੱਕ ਵਰਿੰਦਾਵਨ ਦੀ ਪਰਿਕਰਮਾ ਕੀਤੀ, ਕਿਉਂਕਿ ਅਗਵਾਕਾਰ ਵੀ ਸੰਤ ਦੇ ਰੂਪ ਦੇ ਵਿੱਚ ਕਹਿ ਲਈਏ ਜਾਂ ਭੇਖ ਦੇ ਵਿੱਚ ਇੱਥੇ ਲੁਕਿਆ ਹੋਇਆ ਸੀ। ਅਜਿਹੇ 'ਚ ਅਗਵਾਕਾਰ ਨੂੰ ਫੜਨ ਦੇ ਲਈ ਪੁਲਿਸ ਨੇ ਅਜਿਹਾ ਰੂਪ ਜਿਹੜਾ ਉਹ ਧਾਰਨ ਕਰ ਲਿਆ ਸੀ। ਪੁਲਿਸ ਦੀ ਇਹ ਕੋਸ਼ਿਸ਼ ਸਫਲ ਵੀ ਹੋਈ। ਅਗਵਾਕਾਰ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਦੇ ਵਿੱਚੋਂ 11 ਮਹੀਨਿਆਂ ਦਾ ਮਾਸੂਮ ਬੱਚਾ ਜਿਹੜਾ ਉਹ ਲੈ ਲਿਆ। ਡੀਸੀਪੀ ਸਾਊਥ ਦਿਗੰਤ ਆਨੰਦ ਨੇ ਦੱਸਿਆ ਕਿ ਮਾਸੂਮ ਬੱਚੇ ਨੂੰ ਅਗਵਾ ਕਰਨ ਦੀ ਇਹ ਘਟਨਾ 14 ਜੂਨ 2023 ਨੂੰ ਵਾਪਰੀ ਸੀ। ਸੰਗਾਨੇਰ ਸਦਰ ਥਾਣਾ ਖੇਤਰ 'ਚ ਪੈਂਦੇ ਵਾਟਿਕਾ ਦੀ ਰਹਿਣ ਵਾਲੀ, ਜਿਹਨੇ ਸ਼ਿਕਾਇਤ ਕੀਤੀ ਆ, ਪੂਨਮ ਚੌਧਰੀ ਨੇ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਰਿਪੋਰਟ ਦਰਜ ਕਰਵਾਈ। ਉਹਨਾਂ ਨੇ ਦੱਸਿਆ ਕਿ 14 ਜੂਨ 2023 ਨੂੰ ਚਾਰ ਬੰਦੇ ਉਹਨਾਂ ਦੇ ਘਰੇ ਆਏ ਅਤੇ 11 ਮਹੀਨੇ ਦੇ ਮਾਸੂਮ ਬੱਚੇ ਕੂਕੂ ਉਰਫ ਕਾਨਾ ਨੂੰ ਚੱਕ ਕੇ ਲੈ ਗਏ। ਇਹ ਚਾਰ ਅਗਵਾਕਾਰਾਂ ਦੇ ਵਿੱਚੋਂ ਇੱਕ ਮੁਲਜ਼ਮ ਤਨੁਜ ਜਾਹਰ ਹੈ। ਮੁਲਜ਼ਮ ਤਨੁਜ ਜਾਹਰ ਸ਼ਿਕਾਇਤਕਰਤਾ, ਜੋ ਕਿ ਪੂਨਮ ਚੌਧਰੀ ਦੇ ਮਾਮੇ ਦਾ ਮੁੰਡਾ ਹੈ। ਸੰਗਾਨੇਰ ਸਦਰ ਪੁਲਿਸ ਨੇ ਮਾਸੂਮ ਬੱਚੇ ਦੀ ਭਾਲ ਕਰਨ ਦੇ ਲਈ ਅਤੇ ਮੁਲਜ਼ਮਾਂ ਨੂੰ ਲੱਭਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਅਤੇ ਹੁਣ 14 ਮਹੀਨਿਆਂ ਬਾਅਦ ਦੋਸ਼ੀ ਫੜਿਆ ਗਿਆ ਹੈ ਅਤੇ ਮਾਸੂਮ ਬੱਚੇ ਨੂੰ ਉਸ ਦੇ ਕਬਜ਼ੇ ਚੋਂ ਛੁਡਾਇਆ ਗਿਆ ਹੈ। ਤਨੁਜ ਚਾਹਰ ਦੇ ਖਿਲਾਫ ਨਾਮੀ ਰਿਪੋਰਟ ਦੇ ਬਾਵਜੂਦ ਪੁਲਿਸ ਲਗਭਗ 1 ਸਾਲ ਤੱਕ ਉਸ ਦਾ ਪਤਾ ਨਹੀਂ ਲਗਾ ਸਕੀ। ਉਹ ਯੂਪੀ ਪੁਲਿਸ ਦਾ ਹੈੱਡ ਕਾਂਸਟੇਬਲ ਹੈ। ਮਾਮਲਾ ਦਰਜ ਹੋਣ ਤੋਂ ਬਾਅਦ ਉਹ ਫਰਾਰ ਹੋ ਗਿਆ ਸੀ, ਪਰ ਉਹ ਪੁਲਿਸ ਦੇ ਕੰਮ ਤੋਂ ਗੈਰ ਹਾਜ਼ਰ ਰਹਿਣ ਲੱਗਿਆ ਸੀ। ਬਾਅਦ ਵਿੱਚ ਯੂਪੀ ਪੁਲਿਸ ਨੇ ਉਸ ਨੂੰ ਸਸਪੈਂਡ ਕਰ ਦਿੱਤਾ। ਜੈਪੁਰ ਪੁਲਿਸ ਨੇ ਤਨੁਜ ਚਾਹਰ ਦੇ ਪਰਿਵਾਰ ਅਤੇ ਹੋਰ ਰਿਸ਼ਤੇਦਾਰਾਂ ਤੋਂ ਤਨੁਜ ਬਾਰੇ ਜਾਣਕਾਰੀ ਲਈ। ਕੁਝ ਦਿਨ ਪਹਿਲਾਂ ਇਹ ਗੱਲ ਸਾਹਮਣੇ ਆਈ ਸੀ ਕਿ ਉਹ ਸੰਨਿਆਸੀ ਦੇ ਭੇਖ ਦੇ ਵਿੱਚ ਵਰਿੰਦਾਵਨ ਪਰਿਕਰਮਾ ਲਈ ਜਾ ਰਿਹਾ ਹੈ। ਉਹ ਇੱਕ ਥਾਂ ਰੁਕਣ ਦੀ ਬਜਾਏ ਵੱਖ-ਵੱਖ ਥਾਵਾਂ ਤੇ ਡੇਰੇ ਲਗਾ ਕੇ ਰਹਿੰਦਾ ਸੀ ਤਾਂ ਜੋ ਪੁਲਿਸ ਤੋਂ ਬਚ ਸਕੇ। ਡੀਸੀਪੀ ਸਾਊਥ ਦਿਗੰਤ ਆਨੰਦ ਨੇ ਇਹ ਵੀ ਦੱਸਿਆ ਕਿ ਤਨੁਜ ਬਾਰੇ ਸੁਰਾਗ ਮਿਲਣ ਤੋਂ ਬਾਅਦ ਪੁਲਿਸ ਨੇ ਉਸ ਨੂੰ ਫੜਨ ਲਈ ਉਸ ਵਰਗੇ ਸਾਧੂ ਦਾ ਰੂਪ ਵੀ ਬਣਾਇਆ, ਕਿਉਂਕਿ ਮੁਲਜ਼ਮ ਤਨੁਜ ਖੁਦ ਯੂਪੀ ਪੁਲਿਸ ਦੀ ਸਪੈਸ਼ਲ ਟੀਮ ਦੇ ਵਿੱਚ ਕੰਮ ਕਰ ਚੁੱਕਿਆ ਸੀ, ਜਿਹੇ 'ਚ ਉਹ ਪੁਲਿਸ ਦੇ ਸਾਰੇ ਤਰੀਕੇ ਜਾਣਦਾ ਸੀ। ਇਸੇ ਕਰਕੇ ਉਸਨੇ ਇੱਕ ਸੰਨਿਆਸੀ ਦੇ ਰੂਪ ਦੇ ਵਿੱਚ ਰਹਿਣਾ ਸ਼ੁਰੂ ਕੀਤਾ। ਜੈਪੁਰ ਪੁਲਿਸ 22 ਅਗਸਤ ਤੋਂ ਵਰਿੰਦਾਵਨ ਧਾਮ ਦੇ ਚੱਕਰ ਲਗਾ ਰਹੀ ਸੀ ਅਤੇ 27 ਅਗਸਤ ਨੂੰ ਤਨੁਜ ਬਾਰੇ ਸੁਰਾਗ ਮਿਲਣ ਤੋਂ ਬਾਅਦ ਇਸ ਟੀਮ ਦੇ ਮੈਂਬਰ ਉਸ ਕੋਲ ਪਹੁੰਚ ਗਏ। ਜਿਵੇਂ ਹੀ ਦੋਸ਼ੀ ਤਨੁਜ ਨੂੰ ਹਵਾ ਮਿਲੀ ਤਾਂ ਉਹ ਬੱਚੇ ਨੂੰ ਗੋਦ 'ਚ ਲੈ ਕੇ ਖੇਤਾਂ 'ਚ ਭੱਜ ਗਿਆ। ਪੁਲਿਸ ਟੀਮ ਦੇ ਮੁਲਾਜ਼ਮਾਂ ਨੇ 8-10 ਕਿਲੋਮੀਟਰ ਤੱਕ ਪਿੱਛਾ ਕਰਕੇ ਉਸ ਨੂੰ ਫੜ ਲਿਆ।